Schooling visa ਕੀ ਹੈ ਕਿ ਜਿਹੜਾ ਬੱਚਾ ਹਜੇ ਛੋਟਾ ਹੈ। ਮੈਂ ਹੁਣ ਬਰਲਿਨ ਤੋਂ ਆਈ ਹਾਂ, ਜਰਮਨੀ ਤੋਂ, ਸਾਡੀ ICF ਦੀ ਕਾਨਫਰੰਸ ਸੀ ਔਰ ਮੇਰੇ ਖਿਆਲ 1 ਵੀਕ 8 ਡੇਜ਼ ਮੈਂ ਲਗਾ ਕੇ ਆਈ ਹਾਂ। ਉੱਥੇ ਬਹੁਤ ਸਾਰੇ ਕੈਨੇਡਾ ਦੇ ਸਕੂਲ, US ਦੇ ਸਕੂਲਸ, Australia ਦੇ, ਨਿਊਜ਼ੀਲੈਂਡ ਦੇ ਆਉਂਦੇ ਆ। ਅਸੀਂ ਪਹਿਲੇ ਹੀ ਬਹੁਤ ਸਾਲਾਂ ਤੋਂ ਵਿਕਟੋਰੀਅਨ ਗਵਰਨਮੈਂਟ ਦੇ ਅਥੋਰਾਈਜ਼ਡ ਰਿਪਰੈਜ਼ੈਂਟੇਟਿਵਸ ਹਾਂ, ਠੀਕ ਹੈ। Australia ਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਇਸ ਕਰਕੇ ਕਿ Australia ਦਾ ਇਸ ਟਾਈਮ ਸਕੂਲਿੰਗ visa ਦਾ ਸਕਸੈਸ ਰੇਟ ਬਹੁਤ ਅੱਛਾ ਚੱਲ ਰਿਹਾ। ਉਹ ਵੀ ਅਸੀਂ ਪੇਰੈਂਟਸ ਦੇ ਨਾਲ ਲਗਾ ਰਹੇ ਹਾਂ। ਸਭ ਤੋਂ ਬੜੀ ਗੱਲ ਹੈ, ਤੁਸੀਂ ਧਿਆਨ ਨਾਲ ਸੁਣੋ ਕਿ ਪੇਰੈਂਟਸ ਦੇ ਨਾਲ ਅਸੀਂ ਲਗਾ ਰਹੇ ਹਾਂ। ਹੁਣ ਜਿਹੜਾ ਵੀਜ਼ੇ ਹੁਣ ਆਏ ਆ, ਕੱਲ੍ਹ ਹੀ ਆਇਆ, ਬੱਚਾ 7th class 'ਚ ਪੜ੍ਹਦਾ, ਉਹਦੀ ਮਦਰ 60 ਇਅਰਸ ਦੀ ਹੈ, ਨਾਲ ਜਾ ਰਹੀ ਹੈ। ਫਾਦਰ ਹੁਣ ਟੂਰਿਸਟ visa ਲਏਗਾ, ਫੈਮਿਲੀ ਇਕੱਠੀ ਜਾਏਗੀ। ਫਾਦਰ ਨੇ ਫਿਰ ਆ ਜਾਣਾ, ਆਪਣਾ ਬਿਜ਼ਨਸ ਦੇਖਣਾ। ਵੈਸੇ ਵੀ ਬਣਦਾ ਵੀ ਇਹੀ ਹੈ ਕਿ ਮਦਰ ਨਾਲ ਜਾ ਰਹੀ ਹੈ ਤੇ ਫਾਦਰ ਨੇ ਆ ਕੇ ਆਪਣਾ ਕੰਮ ਧੰਦਾ ਕਰਨਾ, ਜਿਸ ਤੋਂ ਫੀਸਾਂ ਪੇ ਕਰੇਗਾ। ਜਿਹੜਾ ਵੀ ਸਟੂਡੈਂਟ ਇਹਨਾਂ ਨੇ 7 ਚ ਲਗਵਾਇਆ, ਇਹਨਾਂ ਦੇ ਆਪ ਦੇ ਕੁਝ ਫਿਊਚਰ ਪਲਾਨਸ ਹੋਣਗੇ। ਮੇਰੀ ਜਿਹੜੀ ਸਲਾਹ ਹੁੰਦੀ ਹੈ, 8th onward, 11ਵੀਂ 12ਵੀਂ ਤੱਕ ਤੁਸੀਂ ਲਗਵਾਓ ਕਿ ਤੁਹਾਨੂੰ ਜਿੱਦਾਂ ਹੀ ਹੁਣ ਹਰ ਬੱਚਾ Australia ਜਾਣਾ ਚਾਹ ਰਿਹਾ ਹੈ, ਕਈ ਵਾਰੀ ਉਹਨਾਂ ਦਾ ਪ੍ਰੋਫਾਈਲ ਨਹੀਂ ਬਣਦਾ, ਵੀਜ਼ੇ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ, ਆਰਟਸ ਲੈ ਲਿਆ, ਪਰਸੈਂਟੇਜ ਘੱਟ ਹੈ ਜਾਂ ਦੋ ਤਿੰਨ ਚ ਜਿਹੜਾ ਉਹਨਾਂ ਦਾ ਮੇਨ ਸਬਜੈਕਟਸ ਉਹ ਅੱਛੇ ਨਹੀਂ ਹੈ, ਤਾਂ ਬੈਟਰ ਹੈ ਤੁਸੀਂ ਜਿਹੜਾ ਇਹ ਰੂਟ ਲੈਂਦੇ ਹੋ ਸਟੂਡੈਂਟ visa ਵਾਲਾ, ਸਕੂਲਿੰਗ ਵਾਲਾ, ਪੜ੍ਹਨ ਵਾਲਾ, ਇਹ ਤੁਹਾਡਾ ਜਿਹੜਾ college ਤੱਕ ਦੀ ਸਟੱਡੀ ਵਾਸਤੇ ਤੁਹਾਨੂੰ ਬਹੁਤ ਸਕਸੈਸਫੁਲ ਹੈ। ਨਾਲ ਤੁਹਾਡੇ ਮਦਰ ਫਾਦਰ ਕੋਈ ਨਾਲ ਜਾਣਾ ਚਾਹੁੰਦੇ, ਬੇਸਿਕਲੀ ਅਸੀਂ ਹਮੇਸ਼ਾ ਮਦਰ ਨੂੰ ਪ੍ਰੈਫਰ ਕਰਦੇ ਹਾਂ ਕਿਉਂਕਿ ਉਹ ਟੇਕ ਕੇਅਰ ਵਾਸਤੇ ਥੋੜ੍ਹਾ ਈਜ਼ੀ ਹੁੰਦਾ ਹੈ। ਪਹਿਲੇ ਦੇ ਟਾਈਮ 'ਚ ਬਲਕਿ ਪੇਰੈਂਟਸ ਦੇ ਇੰਟਰਵਿਊ ਵੀ ਆ ਜਾਂਦੇ ਸੀ, ਹੁਣ ਕੋਈ ਇੰਟਰਵਿਊ ਵੀ ਨਹੀਂ ਆ ਰਿਹਾ ਔਰ ਬਿਨਾਂ ਇੰਟਰਵਿਊ ਦੇ ਵੀਜ਼ੇ ਆ ਰਹੇ ਆ। ਤੇ ਇਹ ਸਭ ਤੋਂ ਸੌਖਾ ਹੈ। ਜਿਹੜਾ ਇਹਨਾਂ ਦਾ ਟੋਟਲ ਜੇ ਆਪਾਂ ਟਾਈਮ ਫਰੇਮ ਦੇਖੀਏ, ਐਡਮਿਸ਼ਨ ਕਰਾਉਣੀ ਹੈ, ਐਡਮਿਸ਼ਨ ਜਿਹੜਾ ਜਿੰਨੇ ਵੀ ਵਿਕਟੋਰੀਆ ਦੇ ਵਿੱਚ ਗਵਰਨਮੈਂਟ ਸਕੂਲਸ ਹੈ, ਪੂਰੇ ਮੈਲਬਰਨ ਦੇ ਅੱਗੇ ਪਿੱਛੇ ਵਿਕਟੋਰੀਆ ਦੇ ਵਿੱਚ, ਉਹ ਸਾਰੇ 'ਚ ਅਸੀਂ ਕਿਸੇ 'ਚ ਵੀ ਐਡਮਿਸ਼ਨ ਕਰਾ ਸਕਦੇ ਹਾਂ। ਤੁਸੀਂ ਇਹ ਦੇਖੋ, ਇੰਨੀ ਸਸਤੀ ਫੀਸ ਹੈ ਕਿ ਮੈਂ ਜਦ ਕੰਪੇਅਰ ਕੀਤਾ ਕੈਨੇਡਾ ਤੋਂ, ਕੰਪੇਅਰ ਕੀਤਾ ਮੈਂ US ਤੋਂ, ਤੁਸੀਂ ਉਹ ਦੇਖੋ ਉੱਥੇ $60,000 ਸਾਲ ਦੀ ਫੀਸ, $70,000, $80,000, ਠੀਕ ਹੈ। ਨੋ ਡਾਊਟ ਉਹਦੇ ਵਿੱਚ ਬੋਰਡਿੰਗ ਹੈ, ਪਰ ਇੱਥੇ ਅਸੀਂ ਖਾਲੀ $17,000 ਚ ਕਰਾ ਰਹੇ ਹਾਂ। ਔਰ US dollar ਤੇ ਆਸਟ੍ਰੇਲੀਅਨ ਡਾਲਰ ਦਾ ਬਹੁਤ ਫਰਕ ਹੈ। ਆਸਟ੍ਰੇਲੀਅਨ ਡਾਲਰ ਤੁਹਾਡਾ 55 ਦੇ ਨੇੜੇ ਤੇੜੇ, US dollar ਜਿਹੜਾ 80 ਡਾਲਰ, 80 ਰੁਪੀਸ ਦਾ ਹੈ। ਤੇ ਇਹ ਤਾਂ ਤੁਹਾਨੂੰ ਬਹੁਤ ਸਸਤਾ ਇੱਕ ਰਸਤਾ ਮਿਲ ਰਿਹਾ ਹੈ ਜਿਹਦੇ ਵਿੱਚ ਤੁਸੀਂ ਇੰਡੀਆ ਵੀ ਅੱਛੇ ਬੋਰਡਿੰਗ ਸਕੂਲ 'ਚ ਪੜ੍ਹੋਗੇ, ਉੱਥੇ ਵੀ ਇੰਨੀ ਫੀਸ ਹੈ। ਤੇ ਜੇ ਉੱਥੇ Australia ਜਾ ਰਹੇ ਹੋ, ਨੈਚੁਰਲ ਹੈ, ਤੁਹਾਨੂੰ ਇੱਕ ਲਾਈਫ ਦਾ ਐਕਸਪੋਜ਼ਰ ਮਿਲ ਰਿਹਾ। ਤੁਸੀਂ ਜਾ ਕੇ ਆਪਣਾ, ਜਦ ਬੱਚਾ ਮੰਨ ਲਓ 10th ਵਿੱਚ ਹੈ ਜਾਂ 11th ਵਿੱਚ ਹੈ, ਤੇ ਉਹਦਾ ਅੱਗੇ ਦਾ ਰਸਤਾ ਤੇ ਬਹੁਤ ਹੀ ਈਜ਼ੀ ਹੋ ਜਾਂਦਾ ਹੈ। ਤੇ ਇਹਦੇ ਵਿੱਚ ਕੀ ਹੈ, ਜਿਹੜਾ visa ਵਾਸਤੇ ਪੇਰੈਂਟਸ ਦੀ ਇਨਕਮ ਅੱਛੀ ਹੋਣੀ ਚਾਹੀਦੀ ਹੈ, ਸੇਵਿੰਗਸ ਠੀਕ ਹੋਣੀ ਚਾਹੀਦੀ ਹੈ ਸਪਾਂਸਰ ਦੇ, ਤਾਂ ਹੀ ਤੁਸੀਂ visa ਲੈ ਸਕਦੇ ਹੋ, ਕਿਉਂਕਿ ਕਿਧਰੇ ਵੀ ਤੁਸੀਂ ਜਾ ਰਹੇ ਹੋ, ਤੁਹਾਡੇ ਕੋਲ ਫਾਈਨੈਂਸ਼ੀਅਲ ਮੀਨਸ ਹੈ ਤੁਸੀਂ ਪੜ੍ਹਨ ਵਾਸਤੇ ਉਹ, ਕਿਉਂਕਿ 7th class ਦੇ ਬੱਚੇ ਦਾ ਉਹਨਾਂ ਨੇ ਸਿੱਧਾ 5 ਸਾਲ ਦਾ visa ਦਿੱਤਾ। ਤੁਸੀਂ ਇਹ ਦੇਖੋ, ਉਹਦੇ ਬਾਅਦ ਬੱਚਾ ਅੱਗੇ ਐਡਮਿਸ਼ਨ ਲੈ ਕੇ ਅੱਗੇ ਐਕਸਟੈਂਡ ਹੋ ਜਾਏਗਾ ਤੇ visa ਲੰਬਾ ਦਿੰਦੇ ਆ। ਪਰ ਇਹ ਹੈ ਕਿ ਤੁਹਾਡਾ ਜਿਹੜਾ ਹੈ ਫਾਈਨੈਂਸ਼ੀਅਲ ਮੀਨਸ ਥੋੜ੍ਹੇ ਠੀਕ ਦਿਖਾਣੇ ਆ, ਇਨਕਮ ਟੈਕਸ ਰਿਟਰਨ ਥੋੜ੍ਹੀ ਠੀਕ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਤੁਸੀਂ ਪੜ੍ਹਾਈ ਕਰਨ ਵਾਸਤੇ ਜਾ ਰਹੇ ਹੋ, ਉਹਦੇ ਵਾਸਤੇ ਪੇਰੈਂਟਸ ਅਫੋਰਡ ਕਰ ਸਕਦੇ ਕਿ ਨਹੀਂ, ਇੱਕ ਇਹ ਮੇਨ ਮੁੱਦਾ ਰਹਿੰਦਾ ਹੈ। ਜਾਂ ਪੇਰੈਂਟਸ ਦੇ ਕੋਲ ਇਨਕਮ ਠੀਕ ਹੈ, ਬਿਜ਼ਨਸ ਠੀਕ ਹੈ, ਮਦਰ ਨਾਲ ਜਾਣਾ ਚਾਹੁੰਦੀ ਹੈ, this is the good opportunity for the schooling visa. ਦੇਖੋ, ਕੋਈ ਵੀ ਜਦ university ਰੈਪ ਆਉਂਦੇ ਆ, ਬੱਚਾ ਸਕਾਲਰਸ਼ਿਪ ਡਾਇਰੈਕਟ ਲੈ ਸਕਦਾ ਉਹਨਾਂ ਤੋਂ, ਔਰ ਹਰ university ਦਾ ਰੈਪ ਆਪਣੇ ਆਪਣੇ ਆਪ 'ਚ ਸਪੈਸ਼ਲਾਈਜ਼ਡ ਹੈ। ਇਸ ਕਰਕੇ ਉਸ university ਦੀ, ਪਾਰਟਿਕੂਲਰ university ਦੀ ਇਨਫੋਰਮੇਸ਼ਨ ਜ਼ਿਆਦਾ ਅੱਛੀ ਮਿਲ ਜਾਂਦੀ ਹੈ। ਤੇ ਉਹ ਜਦ ਇਨਫੋਰਮੇਸ਼ਨ ਲੈਣ ਆਉਂਦੇ ਆ, ਔਰ ਉਸ ਦਿਨ ਕਾਫੀ ਸਾਰੀ ਹੋਰ ਵੀ ਇਨਫੋਰਮੇਸ਼ਨ ਮਿਲਦੀ ਹੈ ਬੱਚੇ ਨੂੰ, ਕੋਈ ਐਪਲੀਕੇਸ਼ਨ ਫੀਸ ਵੇਵਰ ਹੈ ਜਾਂ, ਕਿਉਂਕਿ ਹੁਣ ਕੋਈ ਵੀ ਕੰਟਰੀ ਦਾ ਜੇ ਅਪਲਾਈ ਕਰਨਾ ਤਾਂ this is the last time.